ਹਾਂਜੀ, ਆਪਣਾ ਨਾਮ ਦੱਸ ਕੇ।
ਮੇਰਾ ਨਾਮ ਹੈਗਾ ਜੀ ਹਰਜੀਤ ਸਿੰਘ, ਮੈਂ ਆਰਮੀ ਤੋਂ ਰਿਟਾਇਰ ਹਾਂ। ਮੈਂ ਇਸ ਡਾਕਟਰ VS Gill ਦੇ ਸਾਹਿਬ ਇਸ ਕਰਕੇ ਆਪਣੀ ਬਾਈਟ ਦੇਣੀ ਚਾਹੁੰਦਾ ਕਿਉਂਕਿ ਇਹ ਡਾਕਟਰ VS Gill ਬਿਨਾਂ ਆਪਰੇਸ਼ਨ ਤੋਂ ਹਾਰਟ ਦੇ ਜਿਹੜੇ ਪੇਸ਼ੈਂਟ ਆ ਉਹਨਾਂ ਨੂੰ ਠੀਕ ਕਰਦੇ ਨੇ। ਕਾਰਨ ਇਹ ਹੈਗਾ ਕਿ ਇਹ ਬਿਨਾਂ ਆਪਰੇਸ਼ਨ ਤੋਂ ਜਿਹੜੇ ਹਾਰਟ ਦੇ ਜਿੰਨੇ ਵੀ ਪੇਸ਼ੈਂਟ ਹੈ, ਇਹ ਆਪਣੇ ਪੇਸ਼ੈਂਟਾਂ ਨੂੰ ਹੋਮੋਪੈਥਿਕ ਦਵਾਈ ਦੇ ਨਾਲ ਜਿਹੜਾ ਉਹ ਠੀਕ ਕਰਦੇ ਨੇ। ਇਸ ਕਰਕੇ ਹੀ ਇਹਨਾਂ ਦੇ ਇਸ ਹਸਪੀਟਲ ਦੇ ਵਿੱਚ, ਇਸ ਚੈਰੀਟੇਬਲ ਦੇ ਨਾਂ ਦੇ ਉੱਪਰ ਜਿੰਨੇ ਵੀ ਪੇਸ਼ੈਂਟ ਇੱਥੇ ਮੌਜੂਦ ਨੇ, ਇਹਨਾਂ ਨੂੰ ਇਸ ਜਗ੍ਹਾ ਤੋਂ ਕਿਤੇ ਨਾ ਕਿਤੇ ਜਾ ਕੇ ਆਰਾਮ ਮਿਲਿਆ ਹੈ। ਉਹ ਆਰਾਮ ਇਸ ਕਰਕੇ ਮਿਲਿਆ, ਇੱਕ ਤੇ ਹੋਮੋਪੈਥਿਕ ਦਵਾਈ ਯੂਜ਼ ਕਰਦੇ, ਦੂਸਰਾ ਇਹ ਬਹੁਤ ਘੱਟ ਰੇਟਾਂ ਤੇ ਆਪਣੇ ਪੇਸ਼ੈਂਟਾਂ ਨੂੰ ਠੀਕ ਕਰਦੇ ਨੇ, ਕਿਉਂਕਿ ਜਿੰਨੇ ਵੀ ਹਸਪੀਟਲ ਨੇ ਸਾਰੇ ਹੀ ਲੁੱਟ ਦਾ ਕਾਰਨ ਬਣੇ ਨੇ। ਕਿਤੇ ਨਾ ਕਿਤੇ ਕਸਟਮਰਾਂ ਦੀ ਉੱਥੇ ਲੁੱਟ ਖਸੁੱਟ ਹੁੰਦੀ ਹੈ। ਇਸ ਕਰਕੇ ਇਹ ਜਿਹੜੇ ਡਾਕਟਰ VS Gill ਨੇ, ਇਸ ਕਰਕੇ ਇਹ ਮਸ਼ਹੂਰ ਨੇ, ਕਿਉਂਕਿ ਇੱਕ ਤੇ ਇਹਨਾਂ ਦਾ ਜਿਹੜਾ ਰੇਟ ਹੈ ਬਹੁਤ ਘੱਟ ਹੈ ਔਰ ਦੂਸਰਾ ਹੋਮੋਪੈਥਿਕ ਦਵਾਈ ਦੇ ਨਾਲ ਆਪਣੇ ਪੇਸ਼ੈਂਟਾਂ ਨੂੰ ਠੀਕ ਕਰਦੇ ਨੇ। ਇਸ ਕਰਕੇ ਮੈਂ ਆਪਣੀ ਜਿਹੜੀ ਬਾਈਟ ਹੈ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਜਿੰਨੇ ਵੀ ਇਸ ਮੇਰੀ ਬਾਈਟ ਨੂੰ, ਇਸ ਵੀਡੀਓ ਨੂੰ ਦੇਖਦੇ ਪਏ ਨੇ, ਮੈਂ ਉਹਨਾਂ ਅੱਗੇ ਇਹੀ ਅਪੀਲ ਕਰਾਂਗਾ, ਕਿਉਂਕਿ ਇਸ ਜਗ੍ਹਾ ਦੇ ਉੱਪਰ ਜੇ ਤੁਸੀਂ ਇੱਕ ਵਾਰ ਵੀ ਆਉਂਦੇ ਹੋ ਤੇ ਤੁਸੀਂ ਮੈਨੂੰ ਲੱਗਦਾ 120% ਠੀਕ ਹੋ ਕੇ ਜਾਓਗੇ, ਕਿਉਂਕਿ ਮੇਰਾ ਹਾਰਟ ਜਿਹੜਾ ਵਰਕ ਨਹੀਂ ਸੀ ਕਰਦਾ, ਮੇਰਾ ਹਾਰਟ 30% ਵਰਕ ਕਰਦਾ ਸੀ। ਮੈਂ ਆਰਮੀ ਦਾ ਜਵਾਨ ਹੈ, ਮੈਂ ਆਪਣੇ ਆਰਮੀ 'ਚ ਵੀ ਚੈੱਕ ਕਰਵਾਇਆ, ਸਾਰੇ ਕਿਤੇ ਮੈਂ ਚੈੱਕ ਕਰਵਾਇਆ, ਮੇਰਾ ਹਾਰਟ ਜਿਹੜਾ ਵਰਕ ਕਰਦਾ 30% ਵਰਕ ਕਰਦਾ ਸੀ। ਔਰ ਉਸ ਤੋਂ ਬਾਅਦ ਕਿਉਂਕਿ ਡਾਕਟਰ ਸਾਹਿਬ ਨੂੰ ਮੈਂ ਕਾਫੀ ਦੇਰ ਤੋਂ ਜਾਣਦਾ ਹੈਗਾ, ਪਿਛਲੇ 4-5 ਸਾਲ ਤੋਂ ਡਾਕਟਰ ਸਾਹਿਬ ਨਾਲ ਮੇਰਾ ਬਹੁਤ ਪਿਆਰ, ਇੱਕ ਭਰਾਵਾਂ ਵਾਲਾ ਰਿਸ਼ਤਾ ਹੈਗਾ। ਔਰ ਜਦੋਂ ਮੈਂ ਇਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਇਹਨਾਂ ਨੇ ਮੈਨੂੰ ਦੱਸਿਆ ਵੀ ਤੁਸੀਂ ਇੱਕ ਵਾਰੀ ਉੱਥੋਂ ਐਂਜੀਓਗ੍ਰਾਫੀ, ਜੋ ਵੀ ਸੀਟੀ ਸਕੈਨ, ਜੋ ਵੀ ਆਪਣਾ ਤੁਸੀਂ ਕਰਵਾਉਣਾ ਉਹ ਤੁਸੀਂ ਕਰਵਾ ਲਓ। ਔਰ ਦੂਸਰਾ ਨੈਕਸਟ, ਇਹਨਾਂ ਨੂੰ ਜਦੋਂ ਮੈਂ ਆਪਣੀਆਂ ਰਿਪੋਰਟਾਂ ਲਿਆ ਕੇ ਚੈੱਕ ਕਰਵਾਈਆਂ, ਰਿਪੋਰਟਾਂ ਜਦੋਂ ਇਹਨਾਂ ਨੇ ਐਨਾਲਾਈਜ਼ ਕੀਤੀਆਂ, ਰਿਪੋਰਟਾਂ ਨੂੰ ਦੇਖਿਆ, ਵਾਚਿਆ, ਜਾਣਿਆ, ਤੇ ਇਹਨਾਂ ਨੇ ਮੈਨੂੰ 120% ਗਰੰਟੀ ਦਿੱਤੀ ਕਿ ਤੁਸੀਂ ਫੌਜੀ ਸਾਹਿਬ ਘਬਰਾਉਣ ਦੀ ਜ਼ਰੂਰਤ ਨਹੀਂ, ਤੁਹਾਨੂੰ ਕਿਤੇ ਭੱਜਣ ਦੀ ਲੋੜ ਨਹੀਂ, ਕਿਤੇ ਮਿਲਟਰੀ ਹਸਪੀਟਲ ਜਾਣ ਦੀ ਲੋੜ ਨਹੀਂ, ਕਿਸੇ ਸਪੈਸ਼ਲਿਸਟ ਨੂੰ ਦਿਖਾਉਣ ਦੀ ਲੋੜ ਨਹੀਂ, ਤੁਸੀਂ ਇੱਥੇ ਆ ਜਾਓ। ਤੇ ਉਹ ਗੱਲ ਬਿਲਕੁਲ ਇਹਨਾਂ ਨੇ ਜਿਹੜੇ ਮੈਨੂੰ ਬੋਲ ਕਹੇ ਸੀ ਉਹ ਬਿਲਕੁਲ ਸੱਚ ਨੇ ਔਰ 120% ਹੁਣ ਮੈਂ ਬਿਲਕੁਲ ਠੀਕ ਹੋ ਚੁੱਕਾ। ਮੈਂ ਵਾਕਿੰਗ ਤੇ ਵੀ ਜਾਂਦਾ ਸੀ, ਰਨਿੰਗ ਤੇ ਵੀ ਜਾਂਦਾ ਸੀ ਤੇ ਮੈਨੂੰ ਜਿਹੜਾ ਸਾਹ ਚੜ੍ਹਦਾ ਸੀ, ਬਹੁਤ ਜ਼ਿਆਦਾ ਸਾਹ ਚੜ੍ਹਦਾ, ਕਿਉਂਕਿ ਮੇਰਾ ਪੰਪ ਬਲੌਕ ਸੀ। 60% ਤੋਂ ਲੈ ਕੇ 80% ਤੱਕ ਜਿਹੜੀ ਮੇਰੀ ਹਾਰਟ ਦੀ ਪੰਪ ਸੀ ਉਹ ਬਲੌਕਿੰਗ ਸੀ। ਇਸ ਕਰਕੇ ਮੈਨੂੰ ਬਹੁਤ ਸਾਰਾ ਸਾਹ ਚੜ੍ਹਦਾ ਸੀ। ਹੁਣ ਮੈਂ ਜਦੋਂ ਕੱਲ੍ਹ ਐਕਸਰਸਾਈਜ਼ ਲਾਈ, ਰਨਿੰਗ ਕੀਤੀ ਤੇ ਮੈਂ ਬਿਲਕੁਲ ਤਤਪਰ ਤਤ ਲੜਾਈ ਕਰਨ ਵਾਸਤੇ ਤਿਆਰ ਹੈਗਾ, ਰਨਿੰਗ ਕਰਨ ਵਾਸਤੇ ਤਿਆਰ ਹਾਂ, ਰਨਵੇ ਤੇ ਦੌੜਨ ਵਾਸਤੇ ਮੈਂ ਬਿਲਕੁਲ ਰੈਡੀ ਹੈਗਾ। ਤੇ ਇਸ ਕਰਕੇ ਮੈਂ ਡਾਕਟਰ ਸਾਹਿਬ ਦੇ ਅੱਗੇ ਅਪੀਲ ਕਰਦਾ ਕਿ ਜਿੰਨੇ ਵੀ ਤੁਹਾਡੇ ਇਸ ਹਸਪੀਟਲ ਦੇ ਵਿੱਚ ਪੇਸ਼ੈਂਟ ਆਉਣ, ਜਿਸ ਤਰ੍ਹਾਂ ਤੁਸੀਂ ਮੈਨੂੰ ਠੀਕ ਕੀਤਾ, ਇਸ ਤਰ੍ਹਾਂ ਤੁਸੀਂ ਇਹਨਾਂ ਨੂੰ ਵੀ 120% ਦੀ ਗਰੰਟੀ ਦੇ ਨਾਲ ਠੀਕ ਕਰਕੇ ਘੱਲਿਓ। ਤੇ ਬਹੁਤ ਬਹੁਤ ਮੈਂ ਇਸ ਡਾਕਟਰ ਸਾਹਿਬ ਦਾ ਧੰਨਵਾਦ ਕਰਦਾ ਕਿਉਂਕਿ